ਕੰਮ ਕਰਨਾ ਇਹ ਤਾਂ ਪੁਲਿਸ ਪ੍ਰਸ਼ਾਸਨ ਨੇ ਹੀ ਕੰਮ ਕਰਨਾ ਉਹਨਾਂ ਨੂੰ।
ਨਹੀਂ, ਪੁਲਿਸ ਪੁਲਿਸ ਪ੍ਰਸ਼ਾਸਨ ਜਦੋਂ ਕੋਈ ਦੰਗਾ ਹੋ ਜਾਂਦਾ, ਮੋਤਵਾਰ ਬੰਦੇ ਛਡਵਾਣ ਚਲੇ ਜਾਂਦੇ ਨੇ, ਉਹ ਆਪਣੀ ਡਿਊਟੀ ਸਮਝਦੇ ਨੇ ਕਿ ਇਹਨਾਂ ਨੂੰ ਅਸੀਂ ਛਡਵਾ ਕੇ ਲਿਆਣਾ, ਤਾਂ ਉਹਨਾਂ ਦਾ ਸਾਥ ਦੇਣਾ।
ਹਾਂਜੀ।
ਫਿਰ ਇਹ ਮੋਤਵਾਰ ਬੰਦਿਆਂ ਦਾ ਕਿਉਂ ਨਹੀਂ ਕੰਮ?
ਦਾ ਨਸ਼ੇ ਦਾ ਪ੍ਰਸਾਰ ਆ। ਮੈਂ ਤੁਹਾਨੂੰ ਪ੍ਰੂਫ ਦੇ ਸਕਦਾ ਕਿ ਕਮਿਸ਼ਨਰ ਸਾਹਿਬ ਨੂੰ ਕਿੰਨੀਆਂ ਕੁ ਆਪਾਂ ਕੰਪਲੇਂਟ ਕਰ ਚੁੱਕੇ ਹਾਂ, ਪਰ ਕੋਈ ਅਸਰ ਨਹੀਂ ਹੈਗਾ ਪੁਲਿਸ ਦਾ। ਹਰ ਪੁਲਿਸ ਨੂੰ ਹਰ ਬੰਦੇ ਦਾ ਪਤਾ। ਸੁਸਾਇਟੀ ਅਸੀਂ ਜਾ ਕੇ ਪੁਲਿਸ ਨੂੰ ਇਹਨਾਂ ਲੋਕਾਂ ਦੇ ਨਾਮ ਦੇ ਸਕਦੇ ਹਾਂ।
ਆਪਾਂ ਜੇ ਨਾਮ ਦਿੰਨੇ ਤਾਂ, ਪਰ ਇਹ ਪੁਲਿਸ ਵਾਲੇ, ਜਿਵੇਂ ਕਿ ਤੁਸੀਂ ਕਹਿੰਦੇ ਆ ਕਿ ਨਾ ਕਈ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਉਹਨਾਂ ਦਾ ਨਾਮ ਵੀ ਦਿੰਦੇ ਤਾਂ ਪੁਲਿਸ
ਰਹੀਆਂ ਨੇ, ਕਿੰਨੀਆਂ ਹੋ ਗਈਆਂ ਨੇ, ਜੇ ਮੈਂ ਕਹਿਣ ਲੱਗੇ ਬੁਰਾ ਵੀ ਲੱਗਾਂਗਾ, ਕਈ ਹੋਣ ਵਾਲੀਆਂ ਨੇ, ਪਰ ਇਹ ਨਸ਼ੇ ਨੂੰ ਠੱਲ ਪਾਉਣ ਲਈ।
ਬਿਲਕੁਲ।
ਤੁਸੀਂ ਆਪ
ਤੇ ਤੁਹਾਨੂੰ ਇਦਾਂ ਨਹੀਂ ਲੱਗਦਾ ਕਿ ਤੁਹਾਨੂੰ ਸਾਰੀ ਲੇਡੀਜ਼ ਨੂੰ ਇਕਜੁੱਟ ਬਣਾ ਲੈਣਾ ਚਾਹੀਦਾ, ਜੋ ਵੀ ਇੱਥੇ ਨਸ਼ਾ ਵੇਚਦਾ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਚਾਹੀਦਾ ਗਲੀ ਚੋਂ?
ਅਸੀਂ ਬੋਲੇ ਆ, ਅਸੀਂ ਤੇ ਮੈਂ ਤਾਂ ਮਾਰਿਆ ਵੀ ਆ ਜਿਹੜੇ ਜ- ਹੁਣ ਕੀ ਇੱਥੇ ਹੋਣਾ ਹੀ ਨਹੀਂ, ਕੀ ਕਰੀਏ?
ਦਾ ਮਤਲਬ
ਕਿੰਨੀ ਵਾਰੀ ਹੋਇਆ, ਕੋਈ ਹੋਇਆ ਸ਼ਰੇਆਮ ਚੋਰੀਆਂ।
ਛੋਟੇ ਛੋਟੇ ਬੱਚਿਆਂ ਨੂੰ ਵੀ ਲਾਇਆ ਗਿਆ।
ਇੰਨੀ ਕੁ ਏਜ ਹੋ ਗਈ ਹੈ ਨਾ, ਜੋ ਕਿ ਸਕੂਲ 'ਚ ਵੀ ਪੜ੍ਹ ਰਹੇ ਨੇ, ਉਹ ਵੀ ਇਹ ਕੰਮ ਕਰ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਵਾ।
ਉਹ ਕੱਜੇ ਵੇਚ ਰਹੇ ਤਾਂ ਉਹ ਵੀ ਕੱਲ ਕੱਲ ਕਰੂਗੇ ਵੀ, ਉਹਨਾਂ ਦੀ ਜ਼ਿੰਦਗੀ ਕਿਆ ਹੈ?
ਘਰਾਂ ਦੇ ਵਿੱਚ ਚੋਰੀਆਂ।
ਦੇ ਵਿੱਚ ਸੀਸੀਟੀਵੀ ਕਿਉਂ ਨਹੀਂ ਲਗਾਏ ਗਏ? ਉਸ ਮੁੱਦੇ ਬਾਰੇ ਤੁਸੀਂ ਕੀ ਲੱਗਣੇ ਚਾਹੀਦੇ ਸੀਸੀਟੀਵੀ ਮੰਦਰ?
ਹਾਂ।
ਨਮਸਕਾਰ, ਮੈਂ ਨੈਨਾ ਸ਼ੇਗਲ Fastway ਸਵੇਰਾ ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵੇਲੇ ਅਸੀਂ ਖੜੇ ਹਾਂ ਲੁਧਿਆਣਾ ਦੇ ਮਨੋਹਰ ਨਗਰ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਪਬਲਿਕ ਪਲੇਸ ਜੋ ਕਿ ਲੋਕਾਂ ਦੀ ਸਹੂਲੀਅਤ ਵਾਸਤੇ ਜੋ ਕਿ ਇਹ ਪਾਰਕ ਬਣਾਇਆ ਗਿਆ ਤੇ ਬੈਠਣ ਨੂੰ ਲੋਕਾਂ ਦੇ ਕੁਰਸੀਆਂ ਬਣਾਈਆਂ ਗਈਆਂ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਨੋਹਰ ਨਗਰ ਦਾ ਜੋ ਕਿ ਪਾਰਕ, ਜੋ ਕਿ ਲੋਕ ਇੱਥੇ ਐਕਸਰਸਾਈਜ਼ ਕਰਨ ਲਈ ਆਉਂਦੇ ਨੇ, ਤੇ ਇਹ ਜੋ ਕਿ ਵਾਲਮੀਕ ਮਹਾਰਾਜ ਜੀ ਦਾ ਜੋ ਕਿ ਮੰਦਿਰ ਬਣਾਇਆ ਗਿਆ ਤੇ ਲੋਕ ਇੱਥੇ ਮੱਥਾ ਟੇਕਣ ਲਈ ਆਉਂਦੇ ਆ। ਪਰ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਪਬਲਿਕ ਪਲੇਸ ਦਾ ਕਿਸ ਤਰ੍ਹਾਂ ਮਿਸਯੂਜ਼ ਕੀਤਾ ਜਾ ਰਿਹਾ ਹੈ, ਇਸ ਨੂੰ ਨਸ਼ੇ ਦਾ ਅੱਡਾ ਬਣਾਇਆ ਗਿਆ ਹੈ। ਇੱਥੇ ਲੋਕ ਇਸ ਪਬਲਿਕ ਪਲੇਸ ਦਾ ਨਸ਼ੇ ਵਾਸਤੇ ਪ੍ਰਯੋਗ ਕਰ ਰਹੇ ਨੇ। ਇੱਥੇ ਲੋਕ ਬੈਠ ਨਹੀਂ ਸਕਦੇ, ਪਰ ਇੱਥੇ ਨਸ਼ਾ ਵਿਕ ਸਕਦਾ, ਪਰ ਪ੍ਰਸ਼ਾਸਨ ਦਾ ਫਿਰ ਵੀ ਕੋਈ ਵੀ ਧਿਆਨ ਨਹੀਂ ਇਸ ਚੀਜ਼ ਵੱਲ। ਸੋ ਅਸੀਂ ਇੱਥੇ ਦੇ ਗਲੀ ਮਹੱਲੇ ਵਾਲਿਆਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਉਹਨਾਂ ਦਾ ਕੀ ਕਹਿਣਾ ਇਸ ਪਬਲਿਕ ਪਲੇਸ ਦਾ ਕਿਸ ਤਰ੍ਹਾਂ ਦਾ ਮਿਸਯੂਜ਼ ਕੀਤਾ ਜਾ ਰਿਹਾ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ?
ਗੌਰਵ ਕੁਮਾਰ ਜੀ।
ਤੁਸੀਂ ਮਨੋਹਰ ਨਗਰ ਮਹੱਲੇ ਦੇ ਵਿੱਚ ਰਹਿਣ ਵਾਲੇ ਹੋ ਤੇ ਤੁਸੀਂ ਜਾਣਦੇ ਹੋ ਕਿ ਇਸ ਕੁਰਸੀਆਂ ਦਾ ਕਿਸ ਤਰ੍ਹਾਂ ਮਿਸਯੂਜ਼ ਕੀਤਾ ਜਾ ਰਿਹਾ, ਇਸ ਨੂੰ ਨਸ਼ੇ ਵਾਸਤੇ ਯੂਜ਼ ਕੀਤਾ ਜਾ ਰਿਹਾ।
ਹਾਂਜੀ।
ਆਮ ਪਬਲਿਕ ਜੋ ਕਿ ਗਲੇ ਮਹੱਲੇ ਦੀਆਂ ਲੇਡੀਜ਼ ਉੱਥੇ ਆ ਕੇ ਬੈਠ ਨਹੀਂ ਸਕਦੀਆਂ, ਪਰ ਜੋ ਕਿ ਇੱਥੇ ਦੇ ਨੌਜਵਾਨ ਇਸ ਗਲੀ ਮਹੱਲੇ ਦੇ ਇੱਥੇ ਨਸ਼ਾ ਵੇਚਦੇ ਨੇ, ਉਹ ਵੀ ਸ਼ਰੇਆਮ, ਕਿਸੇ ਦਾ ਡਰ ਨਹੀਂ, ਕਿਸੇ ਦਾ ਖੌਫ। ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਬਿਲਕੁਲ ਜੀ ਬਿਲਕੁਲ, ਬਹੁਤ ਨਸ਼ਾ ਵਿਕਦਾ ਵਾ ਇੱਥੇ ਮਨੋਹਰ ਨਗਰ ਦੇ ਵਿੱਚ ਇੱਕ ਨੰਬਰ ਗਲੀ 'ਚ, ਅਤੇ ਪੁਲਿਸ ਦੀ ਢਿੱਲੀ ਕਾਰਵਾਈ ਹੈ ਬਸ।
ਤੇ ਜੋ ਇਹ ਪਾਰਕ ਹੈ ਵੀ ਲੇਡੀਜ਼ ਦੇ ਵਾਸਤੇ, ਕਿਤੇ ਨਾ ਕਿਤੇ ਬੱਚਿਆਂ ਵਾਸਤੇ ਖੇਲਣ ਨੂੰ, ਜੀ ਛੋਟੇ ਛੋਟੇ ਬੱਚੇ ਖੇਲਦੇ, ਸਾਡੇ ਆਪਣੇ ਹੀ ਬੱਚੇ ਜੋ ਕਿ ਖੇਲਦੇ ਆ, ਕੱਲ ਉਹਨਾਂ ਤੇ ਕਿਸ ਤਰ੍ਹਾਂ ਦਾ ਅਸਰ ਹੋ ਰਿਹਾ ਤੇ ਕੀ ਕਹਿਣਾ ਚਾਹੋਗੇ, ਆਉਣੇ ਵਾਲੀ ਪੀੜ੍ਹੀ ਸਾਡੀ ਸੇਫ ਹੈ?
ਬੱਚਿਆਂ 'ਤੇ ਬਿਲਕੁਲ ਮਾੜਾ ਅਸਰ ਪੈਂਦਾ ਜੀ, ਬਿਲਕੁਲ।
ਉਹ ਦੇਖ ਰਹੇ ਨੇ ਪੂੜੀਆਂ ਫੜਾਉਂਦੇ ਹੋਏ ਸਪੈਸ਼ਲੀ ਖਾਸ, ਜੋ ਕਿ ਸ਼ਰੇਆਮ ਨਾ ਤਾਂ ਕੋਈ ਉਸ ਨੂੰ ਲੁਕੋਇਆ ਜਾ ਰਿਹਾ, ਜਿੱਦਬਾਜ਼ੀ ਦੇ ਵਿੱਚ ਇੱਕ ਦੂਸਰੇ ਦੇ ਨਾਲ ਸਾਫ਼ ਸ਼ਰੇਆਮ ਦਿਖਾਇਆ ਜਾ ਰਿਹਾ, ਉਹ ਬੱਚਿਆਂ ਤੋਂ ਵੀ ਨਹੀਂ ਉਹ ਚੀਜ਼ ਨੂੰ ਲੁਕੋਇਆ ਜਾ ਰਿਹਾ।
ਹਾਂਜੀ। ਹਾਂਜੀ। ਦਿਖਾਇਆ ਜਾ ਰਿਹਾ।
ਤਾਂ ਕੀ ਕਹਿਣਾ ਚਾਹੋਗੇ, ਕਿਤੇ ਸੇਫ ਬੱਚੇ ਸੇਫ ਦਿਖ ਰਹੇ ਹੈ?
ਇਹ ਤਾਂ ਪੁਲਿਸ ਪ੍ਰਸ਼ਾਸਨ ਦੀ ਢਿੱਲੀ
ਕੋਈ ਇਹ ਨਸ਼ੇ ਨਸ਼ੇੜੀ ਆ ਕੇ ਕੋਈ ਵਾਰਦਾਤ ਕਰ ਜਾਵੇ, ਕਿਸੇ ਬੱਚੇ ਨੂੰ ਹਾਰਮ ਪਹੁੰਚਾਏ, ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਇਹ ਤਾਂ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਹੈ ਜੀ।
ਜਿਹੜੇ ਜਿਹੜੇ ਗਲੀ ਦੇ ਮੋਤਵਾਰ ਬੰਦੇ ਨੇ ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਉਹਨਾਂ ਦੀ ਇਸ ਜ਼ਿੰਮੇਵਾਰੀ ਸਾਂਭੀ ਹੋਈ ਪਾਰਕ ਦੀ, ਮੰਦਿਰ ਦੀ, ਇਹਨਾਂ ਚੀਜ਼ਾਂ ਦੀ, ਉਹਨਾਂ ਦਾ ਧਿਆਨ ਕਿੱਥੇ? ਉਹਨਾਂ ਨੂੰ ਕਿਉਂ ਨਹੀਂ ਜਾਗਰਿਤ ਕੀਤਾ ਜਾ ਰਿਹਾ?
ਨਹੀਂ, ਮੁਹੱਲੇ ਦੇ ਮੋਹਤਬਾਰ ਬੰਦਿਆਂ ਨੇ ਨਹੀਂ ਇਹ ਕੰਮ ਕਰਨਾ, ਇਹ ਤਾਂ ਪੁਲਿਸ ਪ੍ਰਸ਼ਾਸਨ ਨੇ ਹੀ ਕੰਮ ਕਰਨਾ ਉਹਨਾਂ ਨੂੰ।
ਨਹੀਂ, ਪੁਲਿਸ ਪੁਲਿਸ ਪ੍ਰਸ਼ਾਸਨ ਜਦੋਂ ਕੋਈ ਦੰਗਾ ਹੋ ਜਾਂਦਾ, ਮੋਤਵਾਰ ਬੰਦੇ ਛਡਵਾਣ ਚਲੇ ਜਾਂਦੇ ਨੇ, ਉਹ ਆਪਣੀ ਡਿਊਟੀ ਸਮਝਦੇ ਨੇ ਕਿ ਇਹਨਾਂ ਨੂੰ ਅਸੀਂ ਛਡਵਾ ਕੇ ਲਿਆਣਾ, ਤਾਂ ਉਹਨਾਂ ਦਾ ਸਾਥ ਦੇਣਾ।
ਹਾਂਜੀ,
ਫਿਰ ਇਹ ਮੋਤਵਾਰ ਬੰਦਿਆਂ ਦਾ ਕਿਉਂ ਨਹੀਂ ਕੰਮ?
ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਜੀ।
ਕਿ ਤੁਸੀਂ ਕੀ ਕਰਨੇ ਇਸ ਇਸ ਮੁੱਦੇ ਤੇ ਤੁਸੀਂ ਕੁਝ ਕਹਿਣਾ ਚਾਹੋਗੇ? ਮਤਲਬ ਕਿ ਇਹਨਾਂ ਦੇ ਖਿਲਾਫ ਕੁਝ ਬੋਲਣਾ ਚਾਹੋਗੇ? ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ?
ਮੈਂ ਬਸ ਪੁਲਿਸ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਜੀ ਇਹਨਾਂ ਬਾਰੇ ਬਸ।
ਹਾਂਜੀ, ਇਸ ਵੇਲੇ ਅਸੀਂ ਜੋ ਕਿ ਸਾਡੇ ਪਰਮਿੰਦਰ ਕਾਕਾ ਜੀ ਸਾਡੇ ਕੋਲ ਖੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਮਨੋਹਰ ਨਗਰ ਦੀ ਗੱਲ ਕਰਾਂਗੇ। ਖਾਸ ਅਸੀਂ ਉਹਨਾਂ ਨੂੰ ਇਸ ਮੁੱਦੇ ਤੇ ਬੁਲਾਇਆ ਹੈ ਜੋ ਕਿ ਮਨੋਹਰ ਨਗਰ ਨਗਰ ਦੇ ਵਿੱਚ ਨਸ਼ੇ ਦਾ ਜੋ ਕਿ ਦੁਰਉਪਯੋਗ ਕੀਤਾ ਜਾ ਰਿਹਾ, ਪਾਰਕ ਦਾ ਦੁਰਉਪਯੋਗ ਕੀਤਾ ਜਾ ਰਿਹਾ, ਮੰਦਰ ਜੋ ਕਿ ਇੱਕ ਪਵਿੱਤਰ ਜਗ੍ਹਾ ਉਸ ਦਾ ਵੀ ਦੁਰਉਪਯੋਗ ਕੀਤਾ ਜਾ ਰਿਹਾ, ਪਰ ਮੰਦਰ ਵਿੱਚ ਹਾਲੇ ਤੱਕ ਕੋਈ ਕੈਮਰਾ ਨਹੀਂ ਨਜ਼ਰ ਆ ਰਿਹਾ, ਜਦਕਿ ਹਰ ਜਗ੍ਹਾ ਤੇ ਮੰਦਰਾਂ ਦੇ ਵਿੱਚ ਕੈਮਰਾ ਲਗਾਇਆ ਜਾਂਦਾ, ਪਰ ਸਾਡੇ ਮੰਦਰ ਦੇ ਵਿੱਚ ਜੋ ਕਿ ਕੈਮਰਾ ਨਹੀਂ। ਸੋ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਅ, ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੋਗੇ ਮਨੋਹਰ ਨਗਰ ਦੇ ਜੋ ਕਿ ਵਿਗੜਦੇ ਹਾਲਾਤ ਬਾਰੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਦੇਖੋ, ਮਨੋਹਰ ਨਗਰ ਇਕੱਲਾ ਨਹੀਂ, ਇੱਥੇ ਮਨੋਹਰ ਨਗਰ 'ਚ ਤਾਂ ਬਹੁਤ ਜ਼ਿਆਦਾ ਹੈਗਾ, ਨਾਲ ਮਨਜੀਤ ਨਗਰ ਹੈ, ਅਬਦੁੱਲਾਪੁਰ ਬਸਤੀ ਹੈ, ਇੱਥੇ ਬਹੁਤ ਜ਼ਿਆਦਾ ਨਸ਼ੇ ਦਾ ਪ੍ਰਸਾਰ ਆ।
ਹੂੰ
ਮੈਂ ਤੁਹਾਨੂੰ ਪ੍ਰੂਫ ਦੇ ਸਕਦਾ ਕਿ ਕਮਿਸ਼ਨਰ ਸਾਹਿਬ ਨੂੰ ਕਿੰਨੀਆਂ ਕੁ ਆਪਾਂ ਕੰਪਲੇਂਟ ਕਰ ਚੁੱਕੇ ਹਾਂ, ਪਰ ਕੋਈ ਅਸਰ ਨਹੀਂ ਹੈਗਾ ਪੁਲਿਸ ਦਾ। ਹਰ ਪੁਲਿਸ ਨੂੰ ਹਰ ਬੰਦੇ ਦਾ ਪਤਾ, ਪਰ ਉਹਨਾਂ ਨੇ ਆਪਣੇ ਮਹੀਨੇ ਬੰਨੇ ਹੋਏ ਆ, ਉਸ ਹਿਸਾਬ ਨਾਲ ਉਹਨਾਂ ਦਾ ਹੈਗਾ, ਜਿੰਨੀ ਕੁ ਜ਼ਰੂਰਤ ਹੁੰਦੀ ਆ ਉਹਨਾਂ ਕੁ ਇੱਕ ਅੱਧਾ ਕੇਸ ਪਾ ਦਿੰਦੇ ਆ।
ਹੂੰ ਹਰ ਜਗ੍ਹਾ ਨਾਕੇਬੰਦੀ ਕੀਤੀ ਜਾਂਦੀ ਹੈ, ਪਰ ਇਸ ਸ਼ਰੇਆਮ ਜੋ ਕਿ ਕੁਰਸੀਆਂ ਲੇਡੀਜ਼ ਦੇ ਵਾਸਤੇ ਬਣਾਈਆਂ ਗਈਆਂ ਜਾਂ ਕੋਈ ਬਾਹਰ ਤੋਂ ਆਂਦਾ ਮਨੋਹਰ ਨਗਰ ਦੇ ਵਿੱਚ, ਉਹਨਾਂ ਦੇ ਬੈਠਣ ਲਈ ਸਹੂਲਤ ਬਣਾਈ ਗਈ ਹੈ ਤੇ ਪਾਰਕ ਦੇ ਵਿੱਚ ਲੇਡੀਜ਼ ਆ ਨਹੀਂ ਸਕਦੀ। ਤੁਸੀਂ ਦੇਖ ਸਕਦੇ ਹੋ ਸਵੇਰੇ ਸਵੇਰੇ ਜੋ ਕਿ ਸ਼ਰੇਆਮ ਅ, ਕੰਮ ਕੀਤਾ ਜਾ ਰਿਹਾ, ਛੋਟੇ ਛੋਟੇ ਬੱਚਿਆਂ ਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਕੀ ਕਹਿਣਾ ਚਾਹੋਗੇ ਕਿ ਬੱਚਿਆਂ ਦਾ ਆਉਣੇ ਵਾਲਾ ਭਵਿੱਖ ਸੇਫ ਹੈ ਜਾਂ ਨਹੀਂ?
ਐਕਚੁਅਲੀ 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 ਬੱਚੇ ਕੀ ਇੱਥੇ ਸੇਫ ਕੋਈ ਵੀ ਨਹੀਂ ਹੈ, ਨਾ ਕੋਈ ਬਜ਼ੁਰਗ ਸੇਫ ਆ, ਨਾ ਕੋਈ ਲੇਡੀਜ਼ ਆ।
ਹੂੰ।
ਬਾਹਰੋਂ ਜਿਹੜੇ ਇੱਥੋਂ ਨਸ਼ਾ ਲੈਂਦੇ ਆ ਖਰੀਦ ਕੇ, ਉਹ ਇੱਥੇ ਹੀ ਇੰਜੈਕਸ਼ਨ ਲਾਉਂਦੇ ਆ। ਨਾਲ ਮੰਦਰ ਆ, ਪਾਰਕ ਆ, ਉਹਦੇ 'ਚ ਉੱਥੇ ਵੀ ਇਹੀ ਕੰਮ ਕਰਦੇ ਹੈਗੇ ਆ।
ਨਸ਼ੇ ਦੇ ਕਾਰਨ ਜੋ ਕਾਫੀ ਵਾਰਦਾਤਾਂ ਵੀ ਹੋ ਰਹੀਆਂ, ਚੋਰੀ ਚਕਾਰੀ, ਸਨੈਚਿੰਗ ਹੋ ਰਹੀ ਹੈ ਤੇ ਜੋ ਕਿ ਟ੍ਰੇਨ ਤੋਂ ਕਾਫੀ ਲੋਕ ਉਤਰਦੇ ਨੇ, ਉਹਨਾਂ ਦੇ ਨਾਲ ਵੀ ਲੁੱਟ ਖੋਹ ਹੋ ਜਾਂਦੀ ਕਾਫੀ, ਜੋ ਕਿ ਕੁਆਰੀਜ਼ ਆ ਰਹੀ, ਤੇ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਦੇਖੋ, ਨਸ਼ੇ ਨਾਲ ਸਨੈਚਿੰਗ ਤਾਂ ਹੋ ਹੀ ਰਹੀ ਆ, ਹੁਣ ਹਰ ਘਰ 'ਚ ਲੁੱਟ ਖੋਹ ਵੀ ਹੁੰਦੀ ਹੈ। ਨਸ਼ੇ ਦੇ ਨਾਲ ਕਿੰਨੇ ਇਸ ਮੁਹੱਲੇ ਦੇ ਕਿੰਨੇ ਬੰਦੇ ਮਰ ਗਏ ਆ, ਸਭ ਨੂੰ ਪਤਾ, ਪਰ ਕੋਈ ਬੋਲਦਾ ਨਹੀਂ। ਜਿਹਦੇ ਮਰ ਗਏ ਉਹ ਵੀ ਨਹੀਂ ਬੋਲਦਾ। ਆਪਾਂ ਕਿੰਨਾ ਬੋਲ ਸਕਦੇ ਹਾਂ, ਆਪਾਂ ਕਿੰਨਾ ਕਰ ਸਕਦੇ ਹਾਂ, ਕਿਉਂਕਿ ਇਹਨਾਂ ਨਾਲ ਪ੍ਰਸ਼ਾਸਨ ਮਿਲਿਆ, ਸਰਕਾਰ ਮਿਲੀ ਹੋਈ ਆ, ਪੁਲਿਸ ਮਿਲੀ ਹੋਈ ਆ। ਆਪਾਂ ਜੇ ਕਾਨੂੰਨ ਆਪਣੇ ਹੱਥ 'ਚ ਲਵਾਂਗੇ ਤੇ ਸਾ ਤਾਂ ਸਾਡਾ ਨੁਕਸਾਨ ਹੋਊ।
ਤੁਸੀਂ ਦੇਖ ਸਕਦੇ ਹੋ ਇਸ ਮਹੱਲੇ ਦੇ ਵਿੱਚ ਜੋ ਕਿ ਟੀਨ ਏਜ ਕਮ ਸੇ ਕਮ ਚੌਦਾਂ ਪੰਦਰਾਂ ਸਾਲ ਦੇ ਬੱਚੇ ਵੀ ਅ, ਨਸ਼ਾ ਤਸਕਰੀ ਦਾ ਕੰਮ ਕਰ ਰਹੇ ਨੇ। ਤੁਸੀਂ ਦੇਖੋ, ਜਿਨ੍ਹਾਂ ਨੇ ਕਹਿੰਦੇ ਨਾ ਦੁਨੀਆ ਵੀ ਨਹੀਂ ਦੇਖੀ, ਉਹ ਵੀ ਨਸ਼ੇ ਦਾ ਸੇਵਨ ਵੀ ਕਰ ਰਹੇ ਤਾਂ ਉੱਪਰ ਤੋਂ ਵੇਚ ਵੀ ਰਹੇ ਨੇ। ਤੇ ਕੀ ਭਵਿੱਖ ਆਉਣੇ ਵਾਲਾ ਉਹਨਾਂ ਦਾ?
ਐਕਚੁਅਲੀ ਐਕਚੁਅਲੀ ਇਹ
ਸਕੂਲ 'ਚ ਪੜ੍ਹਦੇ ਹੋਏ ਬੱਚੇ ਵੀ ਨਸ਼ਾ ਵੇਚ ਰਹੇ ਨੇ।
ਐਕਚੁਅਲੀ ਜਿੰਨੇ ਨਸ਼ਾ ਤਸਕਰ ਆ ਉਹ ਸਿਆਣੇ ਹੋ ਗਏ ਆ, ਉਹਨਾਂ ਨੂੰ ਪਤਾ ਕਿ ਨਾਬਾਲਗਾਂ ਨੂੰ ਵਿੱਚ ਲਾਈਏ, ਜਿਨ੍ਹਾਂ ਦੀ ਉਸੇ ਵੇਲੇ ਜ਼ਮਾਨਤ ਹੋ ਜਾਂਦੀ ਹੈ। ਹੁਣ ਸਿਆਣੇ ਇਹ ਵੀ ਹੋ ਗਏ ਆ ਕਿ ਇਹ ਇੱਕ ਇੱਕ ਗ੍ਰਾਮ ਜਾਂ ਦੋ ਦੋ ਗ੍ਰਾਮ ਹੀ ਵੇਚਦੇ ਆ, ਹੁਣ ਜ਼ਿਆਦਾ ਆਪਣੇ ਕੋਲ ਰੱਖਦੇ ਨਹੀਂ ਹੈ।
ਤੇ ਹੁਣ ਕੀ ਮੰਗ ਕਰਨਾ ਚਾਹੋਗੇ ਪ੍ਰਸ਼ਾਸਨ ਤੋਂ? ਜੋ ਪਰ ਪ੍ਰਸ਼ਾਸਨ ਦੇ ਤਾਂ ਜੇ ਦੇਖੀਏ ਤਾਂ ਕੰਨ ਤੱਕ ਜੂੰ ਨਹੀਂ ਸਰਕ ਰਹੀ, ਤੇ ਆਪਾਂ ਨੂੰ ਕੀ ਇਸ ਤਰ੍ਹਾਂ ਦਾ ਅ, ਮੁੱਦਾ ਉਠਾਉਣਾ ਚਾਹੀਦਾ ਜਿਹਦੇ ਨਾਲ ਇਹ ਸਭ ਕੁਝ ਬੰਦ ਹੋ ਜਾਵੇ, ਆਉਣੇ ਵਾਲੇ ਬੱਚਿਆਂ ਦਾ ਭਵਿੱਖ ਵੀ ਅ, ਮਤਲਬ ਸਹੀ ਕਰ ਸਕੀਏ?
ਮੈਂ ਮੰਗ
ਤਾਂ ਕੀ ਕਹਿਣਾ ਚਾਹੋਗੇ ਇਸ ਬਾਰੇ, ਕੀ ਅ, ਇਸ ਤਰ੍ਹਾਂ ਦਾ ਆਪਾਂ ਨੂੰ ਕਰਨਾ ਚਾਹੀਦਾ, ਸਕੀਮ ਲੜਾਣੀ ਚਾਹੀਦੀ ਮੇਰੇ ਖਿਆਲ ਦੇ ਨਾਲ, ਜੇ ਪ੍ਰਸ਼ਾਸਨ ਨਹੀਂ ਸੁਣ ਰਹੀ ਹੈ ਤਾਂ?
ਐਕਚੁਅਲੀ ਜੇ ਜੇ ਅਸੀਂ ਲੋਕ ਕੀ ਕਰ ਸਕਦੇ ਹਾਂ, ਮੇਰੀ ਸੰਸਥਾ ਦਸ਼ਮੇਸ਼ ਵੈਲਫੇਅਰ ਸੁਸਾਇਟੀ, ਅਸੀਂ ਜਾ ਕੇ ਪੁਲਿਸ ਨੂੰ ਇਹਨਾਂ ਲੋਕਾਂ ਦੇ ਨਾਮ ਦੇ ਸਕਦੇ ਹਾਂ।
ਆਪਾਂ ਜੇ ਨਾਮ ਦਿੰਦੇ ਤਾਂ ਪਰ ਇਹ ਪੁਲਿਸ ਵਾਲੇ, ਜਿਵੇਂ ਕਿ ਤੁਸੀਂ ਕਹਿੰਦੇ ਆ ਕਿ ਨਾ ਕਈ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਉਹਨਾਂ ਦਾ ਨਾਮ ਵੀ ਦਿੰਦੇ ਤਾਂ ਪੁਲਿਸ ਵਾਲੇ ਉਹਨਾਂ ਨੂੰ ਦੱਸ ਦਿੰਦੇ, ਫਿਰ ਇਹ ਕੁੱਟਮਾਰ ਕਰਦੇ ਨੇ ਘਰਾਂ ਤੇ, ਮਤਲਬ ਕਿ ਆਕਰਮਣ ਕਰਦੇ ਨੇ ਤੇ ਹਾਰਮ ਪਹੁੰਚਾਉਂਦੇ ਨੇ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਇਹਨਾਂ ਤੇ ਆਪਾਂ ਕਿੱਦਾਂ ਨੱਥ ਪਾ ਸਕਦੇ ਆ?
ਦੇਖੋ ਰਾਜੇ, ਅੱਜ ਜੇ ਤੁਸੀਂ ਕਿਸੇ ਬੁਰਾਈ ਦੇ ਖਿਲਾਫ ਆਵਾਜ਼ ਚੱਕਣੀ ਹੈ ਤੇ ਇੱਕ ਗੱਲ ਤੁਹਾਡੇ ਦਿਮਾਗ 'ਚ ਬਿਠਾ ਲੈਣੀ ਚਾਹੀਦੀ ਹੈ, ਤੁਹਾਨੂੰ ਨੁਕਸਾਨ ਵੀ ਹੋਊਗਾ, ਤੁਹਾਡੀ ਜਾਨੀ ਨੁਕਸਾਨ ਵੀ ਹੋ ਸਕਦਾ।
ਯਾ
ਤੇ ਇਸ ਕਰਕੇ ਜੇ ਆਪਾਂ ਸਮਾਜ ਲਈ ਵਿਚਰਨਾ ਹੈਗਾ, ਇਹ ਸਾਰੀਆਂ ਗੱਲਾਂ ਰੱਖ ਕੇ ਆਪਾਂ ਨੂੰ ਰਿਸਕ ਤਾਂ ਲੈਣਾ ਹੀ ਪੈਣਾ, ਆਪਾਂ ਨੂੰ ਹਿੰਮਤ ਕਰਕੇ ਇਹ ਕੰਮ ਕਰਨਾ ਹੀ ਪੈਣਾ। ਇਹਦੇ ਖਿਲਾਫ, ਜਿਹੜੇ ਨਸ਼ੇ ਦੇ ਖਿਲਾਫ ਹਰ ਬੰਦੇ ਨੂੰ ਆਵਾਜ਼ ਚੱਕਣੀ ਪੈਣੀ ਹੈ।
ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਮੰਦਿਰ ਹੈ ਆਪਣਾ ਵਾਲਮੀਕ ਭਗਵਾਨ ਜੀ ਦਾ, ਜੋ ਕਿ ਮੰਦਿਰ, ਇਹਦੇ ਵਿੱਚ ਸਿਟੀ ਸੀਸੀਟੀਵੀ ਕੈਮਰਾਸ ਲੱਗਣੇ ਚਾਹੀਦੇ? ਕਿਉਂ ਇਹਦਾ ਵੀ ਦੁਰਉਪਯੋਗ ਕੀਤਾ ਜਾ ਰਿਹਾ?
ਦੇਖੋ, ਮੰਦਰ 'ਚ ਮੰਦਰ ਬਾਰੇ ਮੈਂ
ਤੁਹਾਨੂੰ ਪਤਾ ਕਿ ਇਸ ਦੇ ਵਿੱਚ ਕਾਫੀ ਵਾਰ ਰੈਪਰ ਇੰਜੈਕਸ਼ਨਸ ਦੇਖਣ ਨੂੰ ਮਿਲਦੇ ਨੇ, ਮੰਦਿਰ ਦੇ ਵਿੱਚ ਇਹ ਚੀਜ਼ਾਂ ਅਲਾਓ ਹੈ,
ਮੰਦਰ ਨੂੰ ਮੈਂ ਕੋਈ ਕਮੈਂਟ ਨਹੀਂ ਕਰਾਂਗਾ। ਮੰਦਰ 'ਚ ਸੀਸੀਟੀਵੀ ਲੱਗਣੇ ਚਾਹੀਦੇ ਆ।
ਪਰ ਕਿਉਂ ਨਹੀਂ ਲਗਾਏ ਗਏ ਹਲੇ ਤੱਕ? ਤੁਸੀਂ ਇਸ ਗਲੀ ਮਹੱਲੇ ਦੇ ਪ੍ਰਧਾਨ ਹੋ ਤੇ ਹਮੇਸ਼ਾ ਮੁੱਦਾ ਚੱਕਦੇ ਹੋ, ਪਰ ਤੁਸੀਂ ਇਹ ਮੁੱਦਾ ਕਿਉਂ ਨਹੀਂ ਚੱਕੇ ਕਿ ਸੀਸੀਟੀਵੀ ਲੱਗਣੇ ਚਾਹੀਦੇ ਮੰਦਿਰ ਦੇ ਵਿੱਚ?
ਤੇ ਇਹ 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 ਮੇਰੀ ਗੱਲ, ਇਹ ਇਹ ਕਮੇਟੀ ਨੂੰ ਪਤਾ ਹੋਣਾ ਜੀ, ਕਮੇਟੀ ਦੇ ਬੰਦੇ ਦੇਖਣ।
ਪਰ ਅਗਰ ਕੁਝ ਵਾਰਦਾਤ ਹੋ ਜਾਂਦੀ ਹੈ, ਜਦੋਂ ਗਲੀ ਮਹੱਲੇ ਵਿੱਚ ਜੋ ਸੀਸੀਟੀਵੀ ਲੱਗੇ ਨੇ ਪਰ ਉਹਦੀ videos ਮੰਗੀ ਜਾਂਦੀ, ਕਹਿੰਦੇ ਕੈਮਰੇ ਨਹੀਂ ਚੱਲਦੇ, ਫਿਰ ਕੈਮਰੇ ਸਾਰੇ ਉਤਰਵਾ ਦੇਣੇ ਚਾਹੀਦੇ।
ਤੁਸੀਂ
ਕਿਸੇ ਦੇ ਘਰ ਦੇ ਵਿੱਚ ਕੈਮਰਾ ਨਹੀਂ ਹੋਣਾ ਚਾਹੀਦਾ ਅਗਰ ਸੀਸੀਟੀਵੀ ਨਹੀਂ ਮਿਲਦੀ ਤਾਂ।
ਦੇਖੋ ਦੇਖੋ ਦੇਣੇ ਜੇ ਸੀਸੀਟੀਵੀ ਆ, ਜੇ ਕੋਈ ਵਾਰਦਾਤ ਹੁੰਦੀ ਆ, ਇੱਕ ਸਹੀ ਸਿਟੀਜ਼ਨ ਹੋਣ ਦੇ ਨਾਤੇ, ਸ਼ਹਿਰੀ ਹੋਣ ਦੇ ਨਾਤੇ ਤੁਹਾਨੂੰ ਸੀਸੀਟੀਵੀ ਦੇਣਾ ਚਾਹੀਦਾ, ਜਿਹਦੇ ਨਾਲ ਬੰਦੇ ਨੂੰ ਇਨਸਾਫ ਮਿਲ ਜਾਵੇ।
ਪਰ ਇਸ ਮਹੱਲੇ ਦੀ ਖਾਸ ਖਾਸੀਅਤ ਹੈ, ਪਹਿਲੇ ਵੀ ਕਈ ਵਾਰਦਾਤਾਂ ਹੋਈਆਂ, ਜਦੋਂ ਸੀਸੀਟੀਵੀ ਮੰਗੇ ਜਾਂਦਾ ਇਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਕੈਮਰੇ ਖਰਾਬ ਹੈ। ਫਿਰ ਤਾਂ ਇਹਨਾਂ ਉੱਤੇ ਕਾਰਵਾਈ ਕਰਨੀ ਚਾਹੀਦੀ ਜੋ ਕਿ ਕਾਨੂੰਨ ਲਈ ਜੋ ਕਿ ਸਬੂਤ ਲੁਕੋਏ ਜਾ ਰਹੇ ਆ,
ਐਕਚੁਅਲੀ ਐਕਚੁਅਲੀ ਕੀ ਗੱਲ ਹੈਗੀ ਆ, ਦੇਖੋ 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 ਗੱਲ ਗੱਲ ਇਹ ਆ ਕਿ ਜਿੱਥੇ ਕੋਈ ਇੱਦਾਂ ਦੀ ਗੱਲ ਹੁੰਦੀ ਆ ਤੇ ਉਹਦਾ ਪੂਰਾ ਏਰੀਆ ਖਮਿਆਜਾ ਭੁਗਤਦਾ, ਆਪਣਾ ਮੁਹੱਲਾ ਭੁਗਤ ਰਿਹਾ, ਆਪਣੇ ਮੁਹੱਲੇ 'ਚ ਡੈਥ ਹੋ ਰਹੀਆਂ ਨੇ, ਕਿੰਨੀਆਂ ਹੋ ਗਈਆਂ ਨੇ।
ਸਬੂਤ ਲੁਕਾਉਣ ਦੇ ਉੱਤੇ ਵੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਜੇ ਮੈਂ ਕਹਿਣ ਲੱਗੇ ਬੁਰਾ ਵੀ ਲੱਗਾਂਗਾ, ਕਈ ਹੋਣ ਵਾਲੀਆਂ ਨੇ, ਪਰ ਇਹ ਨਸ਼ੇ ਨੂੰ ਠੱਲ ਪਾਉਣ ਲਈ ਕੋਈ ਆਵਾਜ਼ ਨਹੀਂ ਚੱਕਦਾ।
ਬਿਲਕੁਲ।
ਆਵਾਜ਼ ਚੱਕੋ ਸਾਰੇ ਰਲ ਕੇ, ਖਾਸ ਕਰ
ਤੁਸੀਂ ਮਨੋਹਰ ਨਗਰ ਦੀ ਲੇਡੀਜ਼ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਇਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਆਵਾਜ਼ ਚੱਕਣੀ ਚਾਹੀਦੀ ਹੈ ਲੇਡੀਜ਼ ਨੂੰ?
ਮੈਂ ਦੇਖੋ ਬੱਚੇ ਸਾਡੇ ਆ, ਅੱਜ ਨਹੀਂ ਕੱਲ੍ਹ ਸਾਡੇ ਘਰਾਂ 'ਚ ਵੜਨਾ, ਭਾਵੇਂ ਉਹ ਮੈਂ ਆ, ਭਾਵੇਂ ਤੁਸੀਂ ਹੋ ਜਾਂ ਇਹ ਨੇ, ਸਭ ਦੇ ਘਰ 'ਚ ਨਸ਼ਾ ਵੜਨਾ।
ਹੂੰ ਹੂੰ
ਇਸ ਕਰਕੇ ਸਾਰਿਆਂ ਨੂੰ ਸਟੈਂਡ ਹੋਣਾ ਚਾਹੀਦਾ, ਖਾਸ ਕਰਕੇ ਜਿਨ੍ਹਾਂ ਦੇ ਬੱਚੇ ਨੁਕਸਾਨੇ ਗਏ ਆ, ਉਹਨਾਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ।
ਠੀਕ।
ਉਹਨਾਂ ਕੋਲ ਖੋਣ ਲਈ ਕੁਛ ਨਹੀਂ ਹੈਗਾ, ਉਹ ਆਵਾਜ਼ ਤਾਂ ਚੱਕਣ ਨਾ।
ਠੀਕ, thank you.
ਹਾਂ।
ਮੈਂ ਅਸੀਂ ਇਸ ਵੇਲੇ ਜੋ ਕਿ ਮਨੋਹਰ ਨਗਰ ਦੀ ਲੇਡੀਜ਼ ਵੀ ਇਕੱਠੇ ਹੋਏ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਜਾਣਾਂਗੇ ਉਹਨਾਂ ਦੇ ਕੀ ਵਿਚਾਰ ਨੇ ਇਸ ਨਸ਼ੇ ਨੂੰ ਲੈ ਕੇ, ਉਹ ਇਸ ਨਸ਼ੇ ਤੇ ਠੱਲ ਪਾਣਾ ਚਾਹੁੰਦੇ ਆ ਜਾਂ ਨਹੀਂ। ਹਾਂਜੀ, ਨਮਸਕਾਰ, ਕੀ ਕਹਿਣਾ ਚਾਹੋਗੇ ਤੁਸੀਂ?
ਹੂੰ।
ਮਨੋਹਰ ਨਗਰ ਦੇ ਨਿਵਾਸੀ ਹੋ, ਰਹਿਣ ਵਾਲੇ ਹੋ, ਜੋ ਨਸ਼ਾ ਸ਼ਰੇਆਮ ਵਿਕ ਰਿਹਾ ਹੈ, ਜੋ ਕਿ ਪਾਰਕ ਦਾ ਮਿਸਯੂਜ਼ ਹੋ ਰਿਹਾ, ਜੋ ਕਿ ਇਹਨਾਂ ਕੁਰਸੀਆਂ ਦਾ ਮਿਸਯੂਜ਼ ਹੋ ਰਿਹਾ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿੰਦੇ ਹਾਂ ਵੀ ਨਸ਼ਾ ਬੰਦ ਕੀਤਾ ਜਾਵੇ, ਕਿਉਂਕਿ ਗਲੀ ਦੇ ਵਿੱਚ ਬਹੁਤ ਬੁਰਾ ਹਾਲ ਹੈ। ਅਸੀਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੀਦਾ, ਸਭ ਨੂੰ ਪਤਾ ਹੈ, ਕਿਉਂਕਿ ਜੇ ਕਿਸੇ ਦਾ ਨਾਮ ਨਾਲ ਦੁਸ਼ਮਣੀ ਆ, ਅਗਲਾ ਕਹਿੰਦਾ ਸਾਡਾ ਨਾਂ ਲਿੱਤਾ।
ਬਿਲਕੁਲ, ਹਾਂਜੀ,
ਇਹ ਤੁਹਾਨੂੰ ਪਤਾ ਸ਼ਰੇਆਮ।
ਉਹੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਕਿ ਕਹਿੰਦੇ ਨਾ ਕਿ ਥਾਣੇ ਵਿੱਚ ਨਾਮ ਦੇ ਦਿੱਤੇ ਜਾਣ, ਗੁਪਤ ਨਾਮ ਦੇ ਦਿੱਤੇ ਜਾਣ, ਪਰ ਜੇ ਜਦੋਂ ਇਹਨਾਂ ਨੂੰ ਪਤਾ ਚੱਲਦਾ ਫੇਰ ਲੜਾਈ ਝਗੜੇ ਹੁੰਦੇ ਨੇ, ਮਾਰ ਦਾ ਵਾਰਦਾਤਾਂ ਹੁੰਦੀਆਂ ਨੇ, ਤੇ ਕੀ ਕਹਿਣਾ ਚਾਹੋਗੇ ਇਹਨਾਂ ਦਾ ਨਾਮ ਵੀ ਕਿਸ ਤਰੀਕੇ ਨਾਲ ਦਿੱਤਾ ਜਾਵੇ?
ਹੂੰ। ਹੁਣ ਨਾਮ ਕਿੱਦਾਂ ਦਈਏ, ਦੱਸੋ ਤੁਸੀਂ ਆਪ ਸਿਆਣੇ।
ਤੇ ਤੁਹਾਨੂੰ ਇਦਾਂ ਨਹੀਂ ਲੱਗਦਾ ਕਿ ਤੁਹਾਨੂੰ ਸਾਰੀ ਲੇਡੀਜ਼ ਨੂੰ ਇਕਜੁੱਟ ਬਣਾ ਲੈਣਾ ਚਾਹੀਦਾ, ਜੋ ਵੀ ਇੱਥੇ ਨਸ਼ਾ ਵੇਚਦਾ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਚਾਹੀਦਾ ਗਲੀ ਚੋਂ?
ਅਸੀਂ ਬੋਲੇ ਆ, ਅਸੀਂ ਤੇ ਮੈਂ ਤਾਂ ਮਾਰਿਆ ਵੀ ਆ, ਜਿਹੜੇ ਜ- ਆਏ ਇੱਧਰ ਲੈਣ, ਉਹਨਾਂ ਨੂੰ ਮਾਰਿਆ ਵੀ, ਪਰ ਨਹੀਂ ਹਟਦੇ। ਪਰ ਕੀ ਕਹਿ ਸਕਦੇ ਹਾਂ ਆਪਾਂ, ਕਿਸੇ ਨੂੰ ਕੁਛ ਨਹੀਂ ਕਹਦੇ, ਨਹੀਂ ਹਟਦੇ।
ਹੁਣ ਅਸੀਂ ਜੇ ਮੰਦਿਰ ਦੀ ਗੱਲ ਕਰੀਏ, ਤੁਸੀਂ ਮੋਤਵਾਰ ਹੋ ਮੰਦਿਰ ਦੇ, ਤੁਸੀਂ ਸਾਰੇ ਕੀਰਤਨ ਕਰਦੇ ਹੋ, ਠੀਕ ਹੈ, ਇੱਕ ਆਪਾਂ ਜੋ ਕਿ ਦਰਗਾਹ ਹੈ, ਠੀਕ ਹੈ, ਇੱਕ ਮੰਦਿਰ ਅਸੀਂ ਕਹਿ ਸਕਦੇ ਹਾਂ, ਤਾਂ ਇਹਦੇ ਵਿੱਚ ਜੋ ਕਿ ਸੀਸੀਟੀਵੀ ਕੈਮਰਾਜ਼ ਨਹੀਂ ਹੈ।
ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ ਲੁਧਿਆਣੇ ਦੇ ਹਰ ਮੰਦਿਰ ਦੇ ਵਿੱਚ, ਵੱਡੇ ਮੰਦਿਰ ਦੇ ਵਿੱਚ ਦੇਖ ਸਕਦੇ ਹੋ ਕਿ ਸੀਸੀਟੀਵੀ ਕੈਮਰੇ ਲੱਗੇ ਹੁੰਦੇ, ਪਰ ਇਸ ਮੰਦਿਰ ਦੇ ਵਿੱਚ ਕਿਉਂ ਨਹੀਂ ਇਸ ਚੀਜ਼ ਦੀ ਯੂਜ਼ ਕੀਤਾ ਜਾ ਰਿਹਾ, ਕਿਉਂ ਨਹੀਂ ਕੀਤਾ ਜਾ ਰਿਹਾ?
ਹੂੰ। ਹਾਂਜੀ। ਇਹ ਹੁਣ ਅਸੀਂ ਕੀ ਕਹਿ ਸਕਦੇ, ਜਿਹਨਾਂ ਦੇ ਹੈਗਾ ਮੰਦਰ, ਜਿਹਨਾਂ ਦੇ ਕੋਲ, ਉਹਨਾਂ ਨੂੰ ਚਾਹੀਦਾ।
ਜਦੋਂ ਕੋਈ ਫੰਕਸ਼ਨ ਹੁੰਦਾ ਆਪਾਂ ਸਾਰਿਆਂ ਕੋਲ ਗਿਆਰਾਂ ਸੌ ਦੀ, ਪੰਜ ਸੌ ਦੀ ਪਰਚੀ ਕਟਵਾਉਂਦੇ ਹਾਂ ਮੰਦਿਰ ਵਾਸਤੇ, ਜੋ ਸੀਸੀਟੀਵੀ ਵਾਸਤੇ ਅਗਰ ਕਿਸੇ 'ਚ ਗੁੰਜਾਇਸ਼ ਨਹੀਂ ਹੈ ਤਾਂ ਆਪਾਂ ਉਸ ਚੀਜ਼ ਵਾਸਤੇ ਵੀ ਪਰਚੀ ਕਟਵਾ ਸਕਦੇ ਨੇ।
ਹਾਂਜੀ ਹਾਂਜੀ। ਹਾਂ, ਕਟਾ ਸਕਦੇ ਹਾਂ, ਅਸੀਂ ਸਾਰੇ ਰਲ ਕੇ ਕਰਦੇ ਹਾਂ। ਸਾਡੇ ਕੋਲ ਲੈ ਲੈਣ ਪੈਸੇ, ਲਵਾ ਲੈਣ ਕੈਮਰਾ, ਅਸੀਂ ਸਾਰੇ ਮਹੱਲਾ ਹੈਗਾ, ਦੇਵਾਂਗੇ ਸਾਰੇ ਪੈਸੇ। ਲਓ, ਸਭ ਨੂੰ ਪਤਾ ਲੱਗੇ ਵੀ ਇੱਥੇ ਕੌਣ ਆਉਂਦਾ, ਕੌਣ ਜਾਂਦਾ।
ਆਉਣੇ ਵਾਲੇ ਭਵਿੱਖ ਦੀ ਗੱਲ ਕਰੀਏ, ਤੁਹਾਡੇ ਵੀ ਪੋਤੇ ਪੋਤੀਆਂ ਤੇ ਖੇਲਦੇ ਨੇ, ਸਭ ਦੇ ਬੱਚੇ ਖੇਲਦੇ ਨੇ, ਉਹਨਾਂ ਸਾਹਮਣੇ ਜੋ ਕਿ ਨਸ਼ਾ ਵੇਚਿਆ ਜਾ ਰਿਹਾ, ਕੀਤਾ ਜਾ ਰਿਹਾ, ਉਹਨਾਂ ਨੂੰ ਪਤਾ ਚੱਲ ਰਿਹਾ ਕਿਸ ਤਰ੍ਹਾਂ ਪੰਨੀ ਤੇ ਨਸ਼ਾ ਲਗਾਇਆ ਜਾ ਰਿਹਾ, ਸਨੈਚਿੰਗ ਹੋ ਰਹੀ ਹੈ ਨਸ਼ੇ ਦੇ ਕਾਰਨ, ਉਸ ਵਾਸਤੇ ਤੁਸੀਂ ਸੋਚ ਸਕਦੇ ਹੋ ਕਿ ਆਉਣੇ ਵਾਲਾ ਭਵਿੱਖ ਕਿਆ ਹੋ ਸਕਦਾ ਬੱਚਿਆਂ ਦਾ,
ਸਾਡੇ ਬੱਚਿਆਂ ਦਾ ਆਉਣ ਵਾਲਾ ਇਸ ਆ ਵੀ ਜਿੱਦਾਂ ਮਾੜੇ ਆ ਮਤਲਬ ਉਹ ਨਿਕਲ ਚਾਹੀਦਾ।
ਕਿ ਇੱਥੋਂ ਨਿਕਲ ਜਾਣਾ ਚਾਹੀਦਾ?
ਹਾਂ, ਇਹੀ ਹੈ ਵੀ ਅਸੀਂ ਵੇਚ ਕੇ ਮਕਾਨ ਜਾ ਸਕਦੇ ਹਾਂ ਬਾਹਰ, ਰੋਟੀ ਪਾਣੀ ਲਵਾਂਗੇ।
ਮਤਲਬ ਕਿ ਆਪਾਂ ਉਸ ਚੀਜ਼ ਨੂੰ ਦਬਾ ਸਕਦੇ ਹਾਂ, ਆਪਾਂ ਖੁਦ ਇੱਥੋਂ ਨਿਕਲ ਜਾਈਏ ਪਰ ਆਪਾਂ ਇਸ ਮਹੱਲੇ ਨੂੰ ਸੇਫ ਨਹੀਂ ਕਰ ਸਕਦੇ, ਕਹਿਣ ਦਾ ਮਤਲਬ।
ਹੁਣ ਕੀ ਇੱਥੇ ਹੋਣਾ ਹੀ ਨਹੀਂ, ਕੀ ਕਰੀਏ? ਕਿੰਨੀ ਵਾਰੀ ਹੋਇਆ, ਕੋਈ ਹੋਇਆ? ਸ਼ਰੇਆਮ ਚੋਰੀਆਂ, ਪਤਾ ਹੀ ਨਹੀਂ ਲੱਗਦਾ ਕਿਸ ਟਾਈਮ ਤੇ ਮੋਟਰਸਾਈਕਲ ਚੱਕ ਲੈਂਦੇ, ਕਿਸ ਟਾਈਮ ਤੇ ਇੱਥੇ ਲੁੱਟ ਖੋਹ ਹੁੰਦੀ, ਪਤਾ ਲੱਗਦਾ। ਖੜੀ ਦੀ ਕੁੜੀ ਦੀਆਂ ਵਾਲੀਆਂ ਲੈ ਗਏ ਲਾਹ ਕੇ ਇੱਥੋਂ, ਕਮਲੇਸ਼ ਦੀਆਂ। ਇਹ ਸਾਰਾ ਇਹ ਨਸ਼ੇ ਵਾਲਿਆਂ ਦਾ ਕੰਮ ਸੀ, ਹੋਰ ਤਾਂ ਕੋਈ ਨਹੀਂ ਆ ਕੇ।
ਤੁਸੀਂ ਦੇਖ ਸਕਦੇ ਹੋ ਜੋ ਕਿ ਇੱਥੇ ਦੀ ਲੇਡੀਜ਼ ਵੀ ਬਹੁਤ ਜ਼ਿਆਦਾ ਪਰੇਸ਼ਾਨ ਨੇ, ਪਰ ਫਿਰ ਵੀ ਉਹ ਮੁੱਦਾ ਚੱਕਣ ਲਈ ਅੱਜ ਤਿਆਰ ਹੋਏ ਨੇ, ਜੋ ਕਿ ਅੱਜ ਆਵਾਜ਼ ਬਣ ਕੇ ਬਾਹਰ ਆਏ ਨੇ। ਸੋ ਅਸੀਂ ਗੱਲਬਾਤ ਹੋਰ ਵੀ ਕਰਾਂਗੇ। ਹਾਂਜੀ, ਨਮਸਕਾਰ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਆਏ ਹੋ ਸਾਹਮਣੇ ਨਸ਼ੇ ਨੂੰ ਲੈ ਕੇ, ਤੁਸੀਂ ਆਵਾਜ਼ ਚੱਕੀ ਆ, ਜੋ ਕਿ ਪਹਿਲੇ ਲੇਡੀਜ਼ ਮੈਂ ਤੁਹਾਨੂੰ ਕਹਿ ਸਕਦੀ ਹਾਂ, ਤੁਸੀਂ ਖੁਦ ਮੈਨੂੰ ਬੁਲਾਇਆ ਕਿ ਅਸੀਂ ਇਸ ਮੁੱਦੇ ਤੇ ਗੱਲ ਕਰਨੀ ਹੈ, ਹਨਾ, ਤੇ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਅਸੀਂ ਤਾਂ ਹਾਂਜੀ ਹਾਂਜੀ ਇਹ ਅਸੀਂ ਤਾਂ ਕਹਿੰਦੇ ਵੀ ਇਹ ਨਸ਼ੇ ਨੂੰ ਵੱਧ ਤੋਂ ਵੱਧ ਰੋਕਿਆ ਜਾਵੇ। ਜਿਹੜੇ ਵੀ ਇੱਥੇ ਵੇਚਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਜਿਹੜੇ ਪੀਂਦੇ ਆ,
ਕੀ ਕਹਿਣਾ ਚਾਹੋਗੇ ਜੋ ਬੱਚੇ ਇੱਥੇ ਟੀਨ ਏਜ ਬੱਚੇ ਜੋ ਕਿ ਚੌਦਾਂ ਪੰਦਰਾਂ ਸਾਲ ਇੰਨੀ ਕੁ ਏਜ ਹੋਊਗੀ, ਹੈ ਨਾ, ਜੋ ਕਿ ਸਕੂਲ 'ਚ ਵੀ ਪੜ੍ਹ ਰਹੇ ਨੇ, ਉਹ ਵੀ ਇਹ ਕੰਮ ਕਰ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਛੋਟੇ ਛੋਟੇ ਬੱਚਿਆਂ ਨੂੰ ਵੀ ਲਾਇਆ ਗਿਆ, ਉਹਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਵਾ।
ਉਹ ਕੱਜੇ ਵੇਚ ਰਹੇ ਤਾਂ ਉਹ ਵੀ ਇਕੱਲੀ।
ਕੱਲ ਕਰੂਗੇ ਵੀ, ਉਹਨਾਂ ਦੀ ਜ਼ਿੰਦਗੀ ਕਿਆ ਹੈ?
ਘਰਾਂ ਦੇ ਵਿੱਚ ਚੋਰੀਆਂ, ਹਾਂਜੀ, ਘਰਾਂ ਦੇ ਵਿੱਚ ਚੋਰੀਆਂ ਕਰਕੇ ਆਪਣਾ ਨਸ਼ਾ ਪੀਂਦੇ ਆ, ਉਹਨਾਂ ਬੱਚਿਆਂ ਨੂੰ ਵੀ ਰੋਕਿਆ ਜਾਵੇ ਤੇ ਜਿਹੜੇ ਵੇਚਦੇ ਆ ਉਹਨਾਂ ਨੂੰ ਵੀ ਰੋਕਿਆ ਜਾਵੇ ਜਿਹੜੇ ਪੀਂਦੇ ਆ।
ਇਹਨਾਂ ਛੋਟੇ ਛੋਟੇ ਬੱਚੇ ਜੋ ਗਲੀ ਦੇ ਵਿੱਚ ਰਹਿੰਦੇ ਆ ਤੇ ਖੇਲਦੇ ਨੇ, ਪਾਰਕ ਵਿੱਚ ਸਾਈਕਲ ਚਲਾਉਂਦੇ ਨੇ, ਉਹ ਦੇਖ ਰਹੇ ਨੇ, ਇਹ ਸੇਫ ਨੇ?
ਨਹੀਂ, ਇਹ ਸੇਫ ਨਹੀਂ ਹੈਗੇ, ਉਹ ਉਹਨਾਂ ਦੀ ਰੀਸ ਕਰਨਗੇ ਫਿਰ।
ਤੁਹਾਨੂੰ ਕੀ ਲੱਗਦਾ, ਤੁਹਾਨੂੰ ਲੇਡੀਜ਼ ਨੂੰ ਕੀ ਕਰਨਾ ਚਾਹੀਦਾ ਇਸ ਮਹੱਲੇ ਦੇ ਵਿੱਚ?
ਸਾਨੂੰ ਇਸ ਲੇਡੀਜ਼ ਨੂੰ ਤਾਂ ਸਾਰੀਆਂ ਨੂੰ ਏਕਤਾ ਕਰਕੇ ਇਹਨਾਂ ਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਆ।
ਪਰ ਜਿਹੜੇ ਇਹ ਮਹੱਲੇ ਦੇ ਮੋਹਤਬਾਰ ਹੈ, ਜਦੋਂ ਤੁਹਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ, ਫਿਰ ਕੀ ਕਹਿਣਾ ਚਾਹੋਗੇ ਉਸ ਦੇ ਬਾਰੇ?
ਇਹ ਸਾਰੇ ਮਤਲਬ ਜਦੋਂ ਵੀ ਕੋਈ ਮੁੱਦਾ ਚੱਕਦਾ ਇਸ ਗੱਲ ਤੇ, ਸਾਰੇ ਲੜਾਈਆਂ ਝਗੜੇ ਕਰਦੇ ਆ ਤੇ ਸਾਰੇ ਇੱਕ ਦੂਜੇ ਦੇ ਵਿਰੁੱਧ ਹੋ ਜਾਂਦੇ ਆ, ਤੇ ਆਪਾਂ ਉਹਨਾਂ ਚੋਂ ਨਹੀਂ ਹੈਗੇ।
ਹੂੰ ਜੀ।
ਬੇਸ਼ੱਕ ਦੀ ਮੇਰਾ ਕੋਈ ਨਾਮ ਲੈ ਕੇ ਕਵੇ ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਅਸੀਂ ਮੁੱਦਾ ਚੱਕਿਆ ਸੀਸੀਟੀਵੀ ਦਾ, ਮੰਦਿਰ ਦੇ ਵਿੱਚ ਸੀਸੀਟੀਵੀ ਕਿਉਂ ਨਹੀਂ ਲਗਾਏ ਗਏ? ਉਸ ਮੁੱਦੇ ਬਾਰੇ ਤੁਸੀਂ ਕੀ ਲੱਗਣੇ ਚਾਹੀਦੇ ਸੀਸੀਟੀਵੀ ਮੰਦਿਰ ਦੇ ਵਿੱਚ?
ਹਾਂਜੀ ਹਾਂਜੀ, ਲੱਗਣੇ ਚਾਹੀਦੇ ਆ।
ਜੋ ਮੰਦਿਰ ਦੇ ਵਿੱਚ ਨਸ਼ਾ ਕੀਤਾ ਜਾ ਰਿਹਾ, ਦਰਵਾਜ਼ਾ ਬੰਦ ਕਰਕੇ ਜਿਹੜੀ ਉਸ ਬਿਲਕੁਲ ਮੰਦਿਰ ਨੂੰ ਖੋਲਿਆ ਨਹੀਂ ਜਾਂਦਾ ਸਵੇਰੇ, ਤਾਂ ਕਿ ਮੁੱਦਾ ਇਹ ਰੱਖਿਆ ਜਾਂਦਾ ਕਿ ਗੰਦ ਪਾਉਂਦੇ ਨੇ ਬੱਚੇ।
ਜੋ ਵੀ ਬਾਹਰੋਂ ਤਾਲਾ ਲੱਗਿਆ ਹੁੰਦਾ ਜੀ। ਹਾਂਜੀ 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 ਹਾਂਜੀ, ਬਾਹਰੋਂ
ਜਿਹੜੇ ਮੰਦਿਰ ਹੋਰ ਵੀ ਚੌਵੀ ਘੰਟੇ ਖੁੱਲੇ ਰਹਿੰਦੇ, ਗੰਦ ਤਾਂ ਉੱਥੇ ਵੀ ਪੈਂਦਾ, ਉੱਥੇ ਸਫਾਈ ਕੀਤੀ ਜਾਂਦੀ ਹੈ, ਫਿਰ ਇਸ ਮੰਦਿਰ ਨੂੰ ਬੰਦ ਕਿਉਂ ਕੀਤਾ ਜਾਂਦਾ?
ਹਾਂਜੀ ਹਾਂਜੀ
ਚੌਵੀ ਘੰਟੇ ਮੰਦਿਰ ਤਾਂ ਬੰਦ ਨਹੀਂ ਕੀਤਾ ਜਾ ਸਕਦਾ।
ਹਾਂਜੀ, ਇਹ ਮੰਦਰ ਨੂੰ ਬੰਦ ਕਰਕੇ ਅੰਦਰ ਨਸ਼ਾ ਵਿਕਦਾ।
ਇਹ ਇਹ ਤੁਸੀਂ ਮੰਨਦੇ ਹੋ ਨਾ ਨਸ਼ਾ ਵਿਕ ਰਿਹਾ ਹੈ?
ਹਾਂਜੀ ਹਾਂਜੀ।
ਇਹ ਤੁਸੀਂ ਦੇਖ ਸਕਦੇ ਹੋ ਜੋ ਕਿ ਮਹੱਲੇ ਦੀ ਲੇਡੀਜ਼ ਨੇ ਸ਼ਰੇਆਮ ਇਹ ਗਵਾਹੀ ਦਿੱਤੀ ਹੈ ਕਿ ਮਹੱਲੇ ਦੇ ਵਿੱਚ ਜੋ ਕਿ ਸ਼ਰੇਆਮ ਨਸ਼ਾ ਵਿਕਦਾ ਹੈ, ਮੰਦਿਰ ਦੇ ਵਿੱਚ ਨਸ਼ਾ ਵਿਕਦਾ ਹੈ, ਪਾਰਕ ਵਿੱਚ ਨਸ਼ਾ ਵਿਕਦਾ ਹੈ ਤੇ ਇਹਨਾਂ ਕੁਰਸੀਆਂ ਤੇ ਬਹਿ ਕੇ ਨਸ਼ਾ ਵਿਕਦਾ ਹੈ। ਛੋਟੇ ਛੋਟੇ ਬੱਚੇ ਜੋ ਕਿ ਇੱਥੇ ਘੁੰਮਦੇ ਨੇ, ਪਰ ਉਹ ਸੇਫ ਨਹੀਂ ਦਿਖ ਰਹੇ। ਸੋ ਇਸ ਤਰ੍ਹਾਂ ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਕਦ ਤੱਕ ਇਹਨਾਂ ਜੋ ਕਿ ਨਸ਼ਾ ਤਸਕਰਾਂ ਤੇ ਕਾਰਵਾਈ ਕਰਦਾ ਤੇ ਕਦ ਤੱਕ ਇਹਨਾਂ ਨੂੰ ਕਦ ਤੱਕ ਇਹਨਾਂ ਨੂੰ ਇਹਨਾਂ ਦੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਸ ਤਰ੍ਹਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੀ ਰਵਾਂਗੀ। ਮੈਂ ਨੈਨਾ ਸ਼ੇਗਲ, Fastway ਸਵੇਰਾ ਤੋਂ, ਧੰਨਵਾਦ।